ਬਾਈ ਖੇਤ 'ਚ ਕੰਧ ਦਾ ਗੁਣੀਆਂ ਕਰਨਾ ਵੀ ਔਖਾ ਹੋ ਜਾਂਦਾ, ਕਿਉਂਕਿ ਕੋਈ ਆਸੇ ਪਾਸੇ ਨਿਸ਼ਾਨੀ ਤਾਂ ਹੁੰਦੀ ਨਹੀਂ ਪਈਆਂ। Hello friends, welcome back to our YouTube channel Brar family vlog ਦੇ ਵਿੱਚ ਤੁਹਾਡਾ ਮੁੜ ਫੇਰ ਤੋਂ ਸਵਾਗਤ ਹੈ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਆਪਾਂ ਖੇਤ ਦਾ ਕੋਠਾ ਪਾਉਣ ਜਾ ਰਹੇ ਹਾਂ, ਨਵਾਂ ਕੋਠਾ ਖੇਤ ਪਾਉਣ ਜਾ ਰਹੇ ਹਾਂ, ਜਿਹਦਾ ਕਰਕੇ ਆ ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਸਾਰਾ ਸਮਾਨ ਸੱਟਾ ਪਿਆ ਹੈ ਤੇ ਮਿਸਤਰੀ ਸਹਿਬਾਨ ਆਪਣੇ ਉਧਰ ਨੋਰੇ ਦੇ ਵਿੱਚ ਗਾਡਰ ਮਿਣ ਰਹੇ ਆ, ਜੋ ਕਿ ਆਪਾਂ ਪੁਰਾਣੇ ਕਮਰਿਆਂ ਦੇ ਵਿੱਚੋਂ ਕੱਢੇ ਸੀ, ਆਪਣੇ ਘਰੇ ਹੀ ਪਏ ਸੀਗੇ, ਆਪਾਂ ਉਹ ਮਿਣ ਰਹੇ ਆ ਤੇ ਉਹਨਾਂ ਦੀ ਵੇਟ ਕਰ ਰਹੇ ਆ। ਆਪਾਂ ਤਿਆਰ ਬਰ ਤਿਆਰ ਖੜੇ ਆ ਤੇ ਉਸ ਤੋਂ ਬਾਅਦ ਚੱਲਦੇ ਆ ਖੇਤ। ਤੇ ਬੇਅੰਤ ਕਹਿੰਦੀ ਬਰਫ਼ ਲੈ ਜਾਓ, ਗਰਮੀ ਬਹੁਤ ਹੈ, ਠੰਡੀ ਠੰਡੀ ਠੰਡਾ ਠਾਰ ਬਰਫ਼ ਲੈ ਜਾਓ। ਲਓ ਜੀ, ਫਾਈਨਲੀ ਆਪਾਂ ਖੇਤ ਪਹੁੰਚ ਗਏ ਤੇ ਆਪਾਂ ਇੱਥੇ ਹੁਣੇ ਪਿੱਛੇ ਸੋਲਰ ਲਵਾਈ ਸੀਗੀ ਤੇ ਇਹਦੀ ਆਪਾਂ ਕੋਈ ਬਲੌਗ ਜਾਂ ਰੀਲ ਵਗੈਰਾ ਜਾਂ ਇੰਸਟਾ ਤੇ ਵੀ ਜਾਂ ਕੁਝ ਹੋਰ ਨਹੀਂ ਪਾਇਆ ਤੇ ਇਹਦਾ ਆਪਾਂ ਓਨਲੀ ਸਟੋਰੀ ਪਾਈ ਸੀ ਇੰਸਟਾ ਤੇ, ਤੇ ਤਨਹਾ ਲਵਾਈ ਸੀ ਆ ਪਿੱਛੇ ਜੀ ਕੁਛ ਕੁ ਦਿਨ ਹੀ ਹੋਏ ਆ। ਤੇ ਇਹਦੇ ਕੋਲੇ ਹੁਣ ਕੋਠਾ ਪਾ ਰਹੇ ਹਾਂ ਆਪਾਂ। ਨੀਂਹ ਵਗੈਰਾ ਪੱਟ ਲਈ, ਉਹ ਆਪਣਾ ਮਿਸਤਰੀ ਫਿਰਦਾ ਹੈਗਾ। ਚੂਹੇ ਨੇ ਆ ਕੇ ਪਹਿਲਾਂ ਬਲੀ ਦੇਤੀ ਹੈ, ਚੱਕ ਕੇ ਪਰੇ ਸਿੱਟ ਦੇ ਇਹਨੂੰ। ਇਹ ਖਾਦਾ ਪਿਆ ਭੈਣ ਇਹਦਾ। ਹਾਂ, ਹੋਰ ਕੀ ਯਾਰ, ਇੱਥੇ ਬਲੀ ਦੇਣੀ ਸੀਗੀ। ਲੈਵਲ ਕੱਢਦਾ ਲੈਵਲ।
ਮੈਂ ਥੱਲੇ ਹੀ ਕਰ ਦਈਏ ਲੈਵਲ ਯਾਰ, ਤਾਂ ਬੰਨਾ ਤੇਰੀ ਕਰੀ ਜਾਂਦੇ।
ਲੈਵਲ ਵਾਲੀ ਬੋਤ ਆਹੀ ਬੜੀ ਰੱਖੀ ਯਾਰ ਤੂੰ ਬਾਲਟੀ ਆਪਦੀ ਹੈ। ਸ਼ਾਹ ਦਾ ਮਿਸਤਰੀ ਆ ਆਉਂਦਾ, ਬਾਕੀ ਦੂਜਾ ਡੈਡੀ ਲੈ ਕੇ ਆਉਂਦਾ।
ਆਪਣੇ ਪਿੰਡ ਤੇ।
ਕਿਰਾਂ ਦੇ ਆ ਪ੍ਰਸ਼ਾਦ ਡੰਗਾ ਲਾਓ। ਵਾਹਿਗੁਰੂ। ਬਾਈ ਖੇਤ 'ਚ ਕੰਧ ਦਾ ਗੁਣੀਆਂ ਕਰਨਾ ਵੀ ਔਖਾ ਹੋ ਜਾਂਦਾ, ਕਿਉਂਕਿ ਕੋਈ ਆਸੇ ਪਾਸੇ ਨਿਸ਼ਾਨੀ ਤਾਂ ਹੁੰਦੀ ਨਹੀਂ ਪਈਆਂ। ਉੱਥੇ ਇੱਕ ਪਿੱਲਰ ਲੱਗਿਆ ਆਪਣਾ ਪੱਥਰ ਜਿਹੜਾ ਮਿਣ ਕੇ ਲਾਇਆ ਹੋਇਆ, ਉਹ ਹੁਣ ਇੱਕ ਪੱਥਰ ਤੋਂ ਗੁਣੀਆਂ ਸਹੀ ਲਿਆ ਨਹੀਂ ਜਾਂਦਾ, ਤਾਂ ਕਰਕੇ ਹੁਣ ਮੈਨੂੰ ਇੱਥੇ ਭੇਜਿਆ ਇੰਨੀ ਦੂਰ। ਆਹ ਪੱਥਰ ਤੇ ਖੜ ਕੇ ਹੁਣ ਕਿਰਾਂ ਨਿਸ਼ਾਨੀ ਸਿੱਧੀ ਕਰਾਂਗੇ, ਫਿਰ ਦੇਖਦੇ ਆਂਗੇ। ਇਹ ਇੱਥੇ ਆ ਪੱਥਰ ਆ ਸੀ। ਖੜ ਗਿਆ ਕਿ? ਤਾਹਾਂ ਤਾਂ ਸਹੀ ਆ ਇੱਥੇ।
ਸਹੀ ਆ। ਕਿੱਧਰ ਗਏ? ਆ ਸੀ ਜ਼ੂਮੀ ਵਾਲਾ ਹੋਇਆ ਪਿਆ। ਉਹ ਝੰਡਾ ਵਿਚਾਲੇ ਲਾਤਾ, ਪਰਲੇ ਪਾਸੇ ਡੈਡੀ ਬੈਠਾ। ਐਦਾਂ ਕੱਢਦੇ ਆ ਗੁਣੀਆਂ। ਓਕੇ ਬਾਸ। ਲਓ ਜੀ, ਐਦਾਂ ਹੁੰਦਾ ਸਾਡਾ ਗੁਣੀਆਂ, ਗੁਣੀਆਂ ਕਰਵਾਤਾ। ਹੁਣ ਡੈਡੀ ਹੋਣੀ ਪ੍ਰਸ਼ਾਦ ਲੈ ਕੇ ਆਏ ਸੀ ਤੇ ਇੱਥੋਂ ਥੋੜ੍ਹੀ ਜਿਹੀ ਕਣਕ ਲੈਣ ਵਾਸਤੇ ਮੈਂ ਇੱਧਰ ਕੋਠੇ 'ਚ ਆਇਆਗਾ। ਆਪਣਾ ਇੱਥੇ ਨਾਲ ਹੀ ਇੱਧਰਲਾ ਕੋਠਾ ਰਹਿ ਗਿਆ, ਇੱਥੇ ਪਈ ਆ ਤੇ ਕਣਕ ਥੋੜ੍ਹੀ ਜਿਹੀ, ਬਾਕੀ ਜਿਹੜਾ ਪ੍ਰਸ਼ਾਦ ਹੁੰਦਾ ਉਹ ਤੇ ਬਾਕੀ ਆਪਣੇ ਅਗਰਬੱਤੀ ਧੂਫ ਵਗੈਰਾ ਜੋ ਹੁੰਦਾ ਹਨਾ, ਜੋਤ ਵਗੈਰਾ ਉਹ ਲਾ ਕੇ ਤੇ ਨੀਂਹ ਧਰਦੇ ਆ ਤੇ ਉਦੋਂ ਬਾਅਦ ਰੋਟੀ ਖਾ ਕੇ ਕੰਮ ਕਰਾਂਗੇ ਸਟਾਰਟ। ਜੀ ਇਹ ਆਪਣੀ ਇੱਧਰ ਜਿਹੜੀ ਨਿਰਾ ਸਿਉਣੇ ਵਾਲੀ ਕਣਕ ਸੀ, ਮੀਨਸ ਕਿ ਜਿਹੜੀ ਆਪਾਂ ਤੂੜੀ ਵਾਲੀ ਮਸ਼ੀਨ ਦੇ ਮਗਰੋਂ ਕੱਢੀ ਸੀ, ਉਹ ਵਾਲੀ ਕਣਕ ਇੱਥੇ ਪਈ ਸੀ ਤੇ ਉਹ ਆਪਾਂ ਕਣਕ ਇੱਥੋਂ ਲੈ ਕੇ ਚੱਲੇ ਹਾਂ ਹੁਣ ਉੱਥੇ ਮੱਥਾ ਟੇਕਣ ਵਾਸਤੇ। ਆ ਟਰੱਕ ਕਿਹਨੇ ਲੋਡ ਕਰਤਾ ਪਹਿਲੇ? ਮੈਂ ਕਿਹਾ ਕਮਰੇ ਦੇ ਵਿਚਾਲੇ, ਕਮਰੇ ਦੇ ਵਿਚਾਲੇ ਟਰੱਕ ਕਿਹਨੇ ਲੋਡ ਕਰਤਾ ਪਹਿਲੇ? ਹੈਂ? ਤੂੰ ਕੀਤਾ ਤੇਰੇ ਕੰਮ। ਇਹ ਮਗਰੋਂ ਛੱਤ ਪੈ ਗਈ ਤੇ ਉਹਦੇ ਹੁਣ ਗੇਟ ਛੋਟਾ ਰਹਿ ਜੂ, ਫਿਰ ਕੀ ਟਰੱਕ ਬੜੇ ਕੇ ਨਾ। ਜੀ ਤੜਕੇ ਦੇ ਲੱਗੇ ਆ, 12 ਵਾਲੀ ਚਾਹ ਵੀ ਪੀ ਲਈ, 2 ਵਾਲੀ ਵੀ ਪੀ ਲਈ ਤੇ ਹੁਣ 4-5 ਵਜੇ ਵਾਲੀ ਚਾਹ ਪੀਤੀ ਆ। ਬੇਦੀ ਨਿੰਬੂ ਪਾਣੀ ਪੀ ਲਿਆ ਸੀ ਤੇ ਰੋਟੀ ਪਾਣੀ ਵੀ ਛਕ ਲਿਆ ਸੀ। ਤੇ ਹੁਣ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਵੀ ਕਿੰਨਾ ਕੁ ਕੰਮ ਖਿੱਚ ਕੇ ਲੈ ਗਿਆ ਮਿਸਤਰੀ। ਇੱਥੋਂ ਤੁਹਾਨੂੰ ਥੋੜ੍ਹੀ ਥੋੜ੍ਹੀ ਕੰਧ ਜਿਹੀ ਦਿਖਦੀ ਹੋਊਗੀ, ਨੀਂਹ ਜਿਹੀ ਲੈ ਕੇ ਵਾਹਵਾ ਇੱਥੋਂ ਤੱਕ ਕੱਢ ਲਿਆ। ਜਾ ਕੇ ਦਿਖਾਉਂਦੇ ਆ। ਥੋੜ੍ਹੀ ਚਾਹ ਰਹਿ ਗਈ ਹੈ, ਮੁਕਾ ਲਈ ਫੇਰ। ਮਿਸਤਰੀ ਕਿਹੜੇ ਗਾਣੇ ਸੁਣੀ ਜਾਂਦਾ? ਹਾਂ, ਮੈਂ ਕਿਹੜਾ ਲਾਇਆ ਦਿੱਤਾ ਤੈਨੂੰ? ਅੱਛਾ, ਮੇਰੀਆਂ ਸਟੋਰੀਆਂ ਚੈੱਕ ਕਰੀ ਜਾਂਦਾ ਇਹ।
ਹਾਂ, ਤੇਰੀ ਹੋਈ।
ਹੈਂ?
ਆ ਤੇਰੀ ਹੈ?
ਆਪਣੀ ਹੋਊਗੀ। ਇਹ ਬਾਬੇ ਕੱਲ੍ਹ ਕਣਕ ਦੇ ਕੇ ਆਏ ਸੀ।
ਅੱਛਾ।
ਸੰਗਤ ਜੀਓ, ਤੁਹਾਨੂੰ ਜਿਵੇਂ ਕਿ ਪਤਾ ਹੈ ਕਿ ਏਮਜ਼ ਹਸਪਤਾਲ ਬਠਿੰਡਾ ਵਿਖੇ ਜੋ ਮਰੀਜ਼।